ਹੈਲੋ ਐਵਰੀਬਾਡੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਹੋਪ ਤੁਸੀਂ ਸਾਰੇ ਆਪਣੇ ਆਪਣੇ ਪਲੇਸਿਸ ਤੇ ਬਿਲਕੁਲ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਅੱਜ ਦੀ ਫੇਰ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਆ ਤੁਹਾਡੇ ਲਈ, ਦਾਸ ਬ੍ਰਾਂਡ ਦੇ ਕੱਟ ਪੀਸ। ਭੈਣਾਂ ਦਾ ਇੰਨਾ ਕੁ ਵਧੀਆ ਰਿਸਪੌਂਸ ਹੈ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ ਕਿ ਇੰਨਾ ਕੁ ਜ਼ਿਆਦਾ ਵਧੀਆ ਰਿਸਪੌਂਸ ਦੇ ਰਹੇ ਹੋਗੇ ਤੁਸੀਂ ਮੇਰੇ ਕੱਟ ਪੀਸਾਂ ਨੂੰ ਕਿ ਡੇਲੀ ਦੀ ਡੇਲੀ ਜਿਹੜੇ ਆਪਾਂ ਵੀਡੀਓਜ਼ ਪਾਉਂਦੇ ਹਾਂ, ਸਾਰਾ ਸਟਾਕ ਕਲੀਅਰ ਹੋ ਜਾਂਦਾ। ਤੇ ਅੱਜ ਆਪਾਂ ਜਿਹੜੇ ਲੈ ਕੇ ਆਏ ਆ, ਤੇ ਮੇਰੇ ਨਵੇਂ ਵਿਊਅਰਸ ਨੂੰ ਦੱਸਣਾ ਚਾਹਾਂਗੀ, ਇਹ ਲੀਬੀਆ ਕਾਟਨ ਹੈਗੀ, ਦਾਸ ਬ੍ਰਾਂਡ ਦੇ ਕੱਟ ਪੀਸ ਨੇਗੇ, 125 ਰੁਪਏ ਪਰ ਮੀਟਰ, 625 ਦਾ ਪੂਰਾ ਪ੍ਰੋਪਰ ਸੂਟ ਬਣ ਜਾਂਦਾ, ਜਿਹੜਾ ਕਿ ਆਪਾਂ ਨੂੰ 1000 ਤੋਂ ਅੱਪ ਮਿਲਦਾ। ਬਹੁਤ ਹੀ ਜ਼ਿਆਦਾ ਵਧੀਆ ਕਾਟਨ ਹੈਗੀ, ਨਾ ਤਾਂ ਇਹ ਸ਼ਰਿੰਕਿੰਗ ਦੀ ਕੋਈ ਪ੍ਰੋਬਲਮ ਹੈਗੀ, ਨਾ ਇਹਦਾ ਕਲਰ ਜਾਂਦਾ, ਬਿਲਕੁਲ ਸੌਫਟ ਐਂਡ ਫਾਈਨ, ਬਿਲਕੁਲ ਲਾਈਨਿੰਗ ਦੀ ਰਿਕੁਆਇਰਮੈਂਟ ਨਹੀਂ ਹੈਗੀ, ਬਿਲਕੁਲ ਟਰਾਂਜ਼ੀ ਨਹੀਂ ਹੈਗਾ, ਬਹੁਤ ਵਧੀਆ ਫੈਬਰਿਕ ਹੈ। ਚਲੋ ਜੀ, ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਅੱਜ ਆਪਣੇ ਕੋਲੇ ਥੋੜ੍ਹੀ ਜਿਹੀ ਸਟਾਫ ਦੀ ਕਮੀ ਹੈਗੀ, ਕੁੜੀਆਂ ਹੈ ਨਹੀਂ ਗੀਆਂ। ਤੇ ਚਲੋ ਜੀ, ਚੈੱਕ ਕਰੋ, 4.5 ਮੀਟਰ ਦਾ ਪੀਸ ਹੈ। ਅੱਜ ਮੈਂ ਖੁਦ ਹੀ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਰਹੀ ਹਾਂ। ਤੇ ਇਹ ਆ ਗਿਆ ਜੀ 2.5 ਮੀਟਰ ਦਾ ਪੀਸ ਹੈ, ਪ੍ਰੋਪਰ 2.5 ਮੀਟਰ ਦੀ ਕੱਟ ਹੈਗੀ। ਜਿੱਦਾਂ ਆਪਣੇ ਕੋਲ ਇਹ ਪੀਸ ਹੈਗੇ ਨਾ, ਐਦਾਂ ਆਪਣੇ ਕੋਲੇ ਪਲੇਨ ਸੈਲਫ 'ਚ ਵੀ ਆਏ ਨੇ, ਬਟ ਥੋੜ੍ਹਾ ਜਿਹਾ ਸੈਲਫ ਤਾਂ ਦੇਖੋ ਚੇਂਜ ਹੋਊਗਾ, ਸਾਰਿਆਂ ਦਾ ਸੇਮ ਨਹੀਂ ਹੋਊਗਾ। ਆਪਾਂ ਇੱਦਾਂ ਨਾਲ ਸੈਲਫ ਦੀਆਂ ਬੋਟਮਸ ਲਗਾ ਕੇ ਵੀ ਦੇ ਸਕਦੇ। ਜਿੱਦਾਂ ਇਹਦਾ ਸੇਮ ਹੈ, ਬਟ ਇਹ 1.5 ਮੀਟਰ ਦਾ ਪੀਸ ਹੈਗਾ। ਤੇ ਐਦਾਂ ਵੀ ਆਪਣੇ ਕੋਲੇ ਆਏ ਨੇ, ਜੇ ਕਿਸੇ ਨੇ ਐਵੇਂ ਲੈਣੇ ਨੇ, ਆਪਣੇ ਕੋਲ ਬਹੁਤ ਸਾਰੀਆਂ ਭੈਣਾਂ ਨੇ ਇੱਦਾਂ ਸੂਟ ਲੈਤੇ ਨੇਗੇ ਪਲੇਨ 'ਚ ਹੀ ਵੀ ਵਰਕ ਵਗੈਰਾ ਕਰਵਾਉਣ ਵਾਸਤੇ, ਤਾਂ ਆਪਣੇ ਕੋਲ ਇਹ ਵੀ ਲੈ ਸਕਦੇ ਹੋਗੇ। ਹੈਗਾ ਉਹੀ ਸੇਮ ਦਾਸ ਬ੍ਰਾਂਡ ਦਾ ਸਟੱਫ ਹੈਗਾ, ਸੈਲਫ ਵਾਲੇ। ਚਲੋ ਜੀ, ਨੈਕਸਟ ਆਪਾਂ ਤੁਹਾਨੂੰ ਦਿਖਾ ਰਹੇ ਹਾਂਗੇ 4.10 ਦਾ ਜੀ, 4.10 ਦਾ 4 ਮੀਟਰ ਦਾ ਪੀਸ ਹੈ ਜੀ। ਇਹ ਇੱਕ 2.90 ਦਾ ਪੀਸ ਹੈ ਤੇ ਇੱਕ 2.60 ਦਾ ਪੀਸ ਹੈ। ਬਹੁਤ ਸੋਹਣੇ ਡਿਜ਼ਾਈਨ ਨੇ ਇਸ ਵਾਰ, ਇੰਨੇ ਕੁ ਜ਼ਿਆਦਾ ਸੋਹਣੇ ਡਿਜ਼ਾਈਨ ਆਏ ਹੈ ਨਾ, ਬਹੁਤ ਸੋਹਣੇ ਪ੍ਰਿੰਟ ਤੇ ਬੜੇ ਸੋਹਣੇ ਡਿਜ਼ਾਈਨ ਆਏ ਇਹਨਾਂ ਦੇ। ਤੇ ਉਸ ਤੋਂ ਬਾਅਦ ਆ ਗਿਆ ਜੀ 4.40 ਦਾ, 4.5 ਮੀਟਰ ਦਾ। ਤੇ 4.5 ਮੀਟਰ ਦਾ ਮੈਨੂੰ ਬਹੁਤ ਸਾਰੇ ਮੈਸੇਜ ਵੀ ਆ ਰਹੇ ਸੀ ਵੀ ਲਾਈਟ ਕਲਰ, ਇਸ ਵਾਰ ਲਾਈਟ ਵੀ ਪ੍ਰੋਪਰ ਪੂਰੇ ਸੂਟ ਵਾਂਗੂ ਹੀ ਆਏ ਹੈ ਜੀ। ਚੈੱਕ ਕਰੀ ਚਲੋ ਤੁਸੀਂ। ਇਹ ਵਾਲਾ ਜਿਹੜਾ ਪ੍ਰਿੰਟ ਹੈਗਾ, ਇਹ 1.50 ਦਾ ਐਂਡ 3.20 ਦਾ। ਤੇ ਨੈਕਸਟ ਆ ਗਿਆ ਜੀ, ਦੇਖੋ ਕਿੰਨਾ ਸੋਹਣਾ ਪ੍ਰਿੰਟ ਆਏਗਾ ਇਹ, 4.5, 4.25 ਮੀਟਰ ਦਾ, 3 4.30 ਦਾ ਜੀ, 4.30 ਦਾ। ਤੇ ਨੈਕਸਟ ਪ੍ਰਿੰਟ 1 ਮੀਟਰ the and 3 metre the, proper 4 metre the suit ਬਣ ਗਿਆ। ਭੈਣਾਂ ਬਣਾ ਹੀ ਲੈਂਦੀਆਂ ਨੇਗੀਆਂ। ਇਹ ਆ ਗਿਆ ਜੀ 4.5 ਮੀਟਰ ਦਾ ਸੂਟ ਹੈ ਤੇ ਇਹ ਵਾਲਾ ਆ ਗਿਆ ਜੀ 5.25 ਮੀਟਰ ਦਾ ਸੂਟ ਹੈ ਜੀ। ਤੇ ਦੇਖੋ ਕਿੰਨਾ ਪਿਆਰਾ ਪ੍ਰਿੰਟ ਆਇਆ, 2.30 ਦਾ।
ਤੇ 330 ਦਾ ਜੀ। ਕਿੰਨੇ ਸੋਹਣੀਆਂ ਪ੍ਰਿੰਟਿੰਗਸ ਨੇ ਇਹਨਾਂ ਦੀਆਂ, ਦਾਸ ਵਾਲਿਆਂ ਦੀਆਂ ਆਪਣੀਆਂ ਹੀ ਪ੍ਰਿੰਟਿੰਗਸ ਹੁੰਦੀਆਂ ਨੇ ਇਹਨਾਂ ਦੀਆਂ। ਇੱਦਾਂ ਦੇ ਪ੍ਰਿੰਟ ਆਪਾਂ ਨੂੰ ਕਿਸੇ ਵੀ ਬ੍ਰੈਂਡ ਦੇ ਵਿੱਚ ਨਹੀਂ ਮਿਲਦੇ ਜਿਹੜੇ ਆਪਾਂ ਨੂੰ ਦਾਸ ਦੇ ਵਿੱਚ ਮਿਲ ਜਾਂਦੇ ਆ। ਚੈੱਕ ਕਰੀ ਚੱਲਿਓ। ਤੇ ਉਸ ਤੋਂ ਬਾਅਦ ਦੇਖੋ ਕਿੰਨਾ ਸੋਹਣਾ ਬਲੈਕ ਦੇ ਵਿੱਚ ਹੋਰ ਆ ਗਿਆ, 180 ਦਾ, 1.5 ਮੀਟਰ ਦਾ ਪੀਸ ਹੈ ਐਂਡ 1.5 ਮੀਟਰ ਦਾ ਫੇਰ ਹੈ। ਤੇ ਉਸ ਤੋਂ ਬਾਅਦ ਆ ਗਿਆ ਜੀ 170 ਦਾ ਪੀਸ ਹੈ। ਤੇ ਉਸ ਤੋਂ ਬਾਅਦ ਆ ਗਿਆ ਜੀ 2.5 ਮੀਟਰ ਦਾ ਪੀਸ ਹੈ। ਤੇ 220 ਦਾ ਦੇਖੋ ਕਿੰਨਾ ਪਿਆਰਾ ਜਿਹਾ ਇਹ ਵੀ ਸ਼ੇਡ, 1 ਮੀਟਰ ਦਾ ਪੀਸ, 1 ਮੀਟਰ ਦਾ ਪੀਸ, ਜਿੱਦਾਂ 2 ਮੀਟਰ ਐਂਡ 4.25 ਮੀਟਰ ਬਣ ਗਿਆ ਜੀ, ਇਹ 4 ਵੀ ਬਣ ਗਿਆ। ਤੇ ਨੈਕਸਟ ਇਹ ਵਾਲਾ ਪ੍ਰਿੰਟ ਆ ਗਿਆ 130 ਦਾ, 290 ਦਾ ਤੇ 4.75 ਮੀਟਰ ਦਾ। ਉਸ ਤੋਂ ਬਾਅਦ ਆ ਗਿਆ ਜੀ 360 ਦਾ, 460 ਦਾ ਜੀ ਸੇਮ। ਤੇ ਉਸ ਤੋਂ ਬਾਅਦ ਆ ਗਿਆ ਜੀ 4.5 ਮੀਟਰ ਦਾ। ਪਿਛਲੀ ਵਾਰ ਇਹ ਆਏ ਸੀਗੇ, ਨਾਲ ਦੀ ਨਾਲ ਸਟਾਕ ਕਲੀਅਰ ਸੀਗਾ। ਤੇ ਉਸ ਤੋਂ ਬਾਅਦ ਆ ਗਿਆ ਜੀ 270 ਦਾ। ਤੇ ਨੈਕਸਟ ਆ ਗਿਆ ਜੀ ਇਹ ਵਾਲਾ 340 ਦਾ, 3 ਮੀਟਰ ਦਾ ਐਂਡ 3 ਮੀਟਰ ਦਾ। ਇਹਦੇ ਵਿੱਚ 1.20 ਦਾ ਤੇ 2.5 ਮੀਟਰ ਦਾ। ਉਸ ਤੋਂ ਬਾਅਦ ਆ ਗਿਆ ਜੀ ਦੇਖੋ ਵਾਈਟ ਦੇ ਵਿੱਚ ਆ ਗਿਆ ਇਹ, ਪਹਿਲਾਂ ਬਲੈਕ 'ਚ ਆਇਆ ਸੀਗਾ ਇਹ ਵਾਲਾ ਪ੍ਰਿੰਟ, 320 ਦਾ। ਇਹ ਵੀ ਲਾਈਟ ਕਲਰ ਦੇ ਵਿੱਚ ਆ ਗਿਆ, 1 ਮੀਟਰ ਹੈ ਤੇ 2 ਮੀਟਰ ਹੈ, 3 ਮੀਟਰ ਦਾ। ਉਸ ਤੋਂ ਬਾਅਦ 3 ਮੀਟਰ ਦਾ ਜੀ, 3 ਮੀਟਰ ਦਾ, 3 ਮੀਟਰ ਦਾ ਪੀਸ ਹੈ ਜੀ। ਤੇ ਉਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਬਰਬਰੀ ਦੇ, ਇਹ ਬਰਬਰੀ ਕਾਟਨ ਦੇ ਵਿੱਚ ਆ ਗਿਆ, ਇੱਕ ਪੀਸ ਬਰਬਰੀ ਕਾਟਨ ਦੇ ਵਿੱਚ ਆ ਗਿਆ। ਚੈੱਕ ਕਰੋ ਤੁਸੀਂ, ਬਰਬਰੀ ਕਾਟਨ ਹੈ, 140 ਦਾ ਤੇ 230 ਦਾ। ਉਸ ਤੋਂ ਬਾਅਦ ਆ ਗਿਆ ਜੀ 3 ਮੀਟਰ ਦਾ, 320 ਦਾ, 3 ਮੀਟਰ ਦਾ ਜੀ, 310 ਦਾ ਤੇ 390 ਦਾ। ਜਿੱਦਾਂ ਇਹ 390 ਦਾ ਹੈ ਜੀ, ਇਹ ਸਿਰਫ 2-3 ਇੰਚ ਘੱਟ ਹੀ ਹੁੰਦਾ ਹੈਗਾ 4 ਮੀਟਰ ਤੋਂ। ਅਸੀਂ ਥੋੜ੍ਹਾ ਜਿਹਾ ਲੂਜ਼ ਹੀ ਹੱਥ ਛੱਡ ਕੇ ਇਹਨਾਂ ਨੂੰ ਮਿਣਦੇ ਆਂਗੇ ਗਜ਼ ਨਾਲ, ਤਾਂ ਇਹ ਪੂਰਾ 4 ਮੀਟਰ ਵਾਂਗੂ ਹੀ ਹੁੰਦਾ ਹੈਗਾ। 310 ਦਾ, 3.5 ਦਾ, 3.5 ਦਾ ਹੈ ਜੀ, 3 ਮੀਟਰ ਦਾ ਹੈ, 3 ਮੀਟਰ ਦਾ ਪੀਸ ਹੈ ਜੀ।
ਐਂਡ 3 ਦਾ, 3 ਦਾ ਜੀ, 3 ਮੀਟਰ the and 3 metre ਦਾ। ਇਹ ਸਾਰੇ ਸੂਟ ਆਪਣੇ ਕੋਲੇ ਅਵੇਲੇਬਲ ਹੈਗੇ ਹੈਗੇ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ 9253115036 ਦੇ ਉੱਤੇ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰ ਸਕਦੇ ਹੋਗੇ। 125 ਰੁਪਏ ਪਰ ਮੀਟਰ, ਮੀਟਰ ਦੇ ਹਿਸਾਬ ਅਕੋਰਡਿੰਗ ਹੀ ਇਹ ਤੁਹਾਨੂੰ ਸੂਟ ਮਿਲੂਗਾ ਜੀ, ਤੇ ਆਪਣਾ ਸੂਟ ਹੈ ਜਿਹੜਾ ਤੁਸੀਂ ਹੋਲਡ ਕਰਵਾ ਸਕਦੇ ਹੋ। Thank you.